ਉਹ ਬੇਸਿਕਲੀ ਜਿਹੜਾ ਇਨੀਸ਼ੀਏਟਿਵ ਪ੍ਰੈਸ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਇੱਕ ਪਹਿਲ ਕੀਤੀ ਗਈ ਤਾਂ ਬਹੁਤ ਹੀ ਵਧੀਆ ਉਪਰਾਲਾ ਸੀਗਾ ਇਹਦੇ ਵਿੱਚ ਪੋਸਟੋ ਐਂਡ ਵਕਫਤ ਜਿਹੜੇ ਸਮਾਜ ਸੇਵੀ ਆਰਗੇਨਾਈਜੇਸ਼ਨਸ ਹੈ ਉਹਨਾਂ ਨੂੰ ਸੱਦਾ ਦਿੱਤਾ ਗਿਆ ਤਾਂ ਇਸ ਤੋਂ ਇਲਾਵਾ ਲੋਕਾਂ ਦੇ ਜਿਹੜੇ ਰਿਪਰੈਜ਼ੈਂਟੇਟਿਵਸ ਹੈ ਤਾਂ ਉਹ ਵੀ ਇੱਥੇ ਆਏ ਖੁਲ ਮਿਲਾਕੇ ਇਹ ਜਿਹੜਾ ਇੱਕ ਡਾਈਵਰਸ ਅਲੱਗ-ਅਲੱਗ ਵਕਫਤ ਤਰ੍ਹਾਂ ਦੇ ਲੋਕਾਂ ਨੇ ਇਹਦੇ ਵਿੱਚ ਪਾਰਟਿਸਪੇਟ ਕਰ ਲਿਆ ਪੁਲਿਸ ਨੇ ਇਹ ਜਿਹੀ ਸ਼ਮੂਲੀਅਤ ਆਪਣੀ ਪਾਈ ਸੋ ਪਰਪਸ ਇਹਦਾ ਇਹ ਸੀਗਾ ਕਿ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਪਈ ਤਾਂ ਉਹਦੇ ਵਿੱਚ ਹਰ ਕਿਸੇ ਵਰਗ ਨੇ ਹਰ ਕਿਸੇ ਆਰਗੇਨਾਈਜੇਸ਼ਨ ਨੇ ਹਰ ਕਿਸੇ ਫਰਦ ਨੇ ਆਪਣਾ ਯੋਗਦਾਨ ਪਾਣਾ ਤਾਂ ਮੈਂ ਜਿਸ ਤਰ੍ਹਾਂ ਕਹਿ ਰਹਾ ਸੀਗਾ ਕਿ ਪੁਲਿਸ ਨੇ ਬਟਾਲਾ ਪੁਲਿਸ ਨੇ ਖਸੂਸੀ ਤੌਰ ਤੇ ਜਿਹੜੀ ਮੁਹਿੰਮ ਹੈ ਉਹਦੇ ਵਿੱਚ ਕਿਹੜਾ-ਕਿਹੜਾ ਕੰਮ ਕਰ ਲਿਆ ਉਹ ਲੋਕਾਂ ਦੀ ਜਿਹੜੇ ਸਮੱਗਲਰਸ ਹੈ ਜਾਂ ਪੈਟਰਸ ਹੈ ਉਹਨਾਂ ਦੀ ਜਿਹੜੀ ਅਰੈਸਟ ਪਾਣੀ ਹੈ ਕਰੀਬਨ 800 ਪਲਸ ਜਿਹੜੇ ਬੰਦੇ ਅਰੈਸਟ ਹੋਏ ਹੈ ਜਾਂ ਕੁਝ ਪ੍ਰੋਪਰਟੀ ਸੀਜ਼ਰਸ ਹੋਏ ਹੈ ਤਾਂ ਉਹ ਸਾਰਾ ਇੱਕ ਤਰਫ ਜਿਹੜਾ ਕੰਮ ਪੁਲਿਸ ਕਰ ਰਹੀ ਹੈ ਬਟ ਅਲੱਗ-ਅਲੱਗ ਜਿਹੜੇ ਹੋਰ ਇੱਥੇ ਆਏ ਸੀਗੇ ਆਪਾਂ ਆਰਗੇਨਾਈਜੇਸ਼ਨਸ ਤੋਂ ਤਾਂ ਉਹਨਾਂ ਨੇ ਵੀ ਇਹ ਪ੍ਰੈਂਡ ਕਰ ਲਿਆ ਕਿ ਸੀਸੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਕੋਈ ਛੋਟੀ ਸੀ ਗਲੀ ਜਾਂ ਅੜੋਸ ਪੜੋਸ ਦੇ ਵਿੱਚ ਦੋ ਦੋ ਚਾਰ ਕਾਰ ਆਪਾਂ ਅਡਾਪਟ ਕਰ ਲਏ ਤਾਂ ਉਹਨਾਂ ਦੀ ਆਪਾਂ ਜ਼ਿੰਮੇਵਾਰੀ ਚੁੱਕੀਏ ਤਾਂ ਫਾਲਦੇ ਪਦਰਤੇ ਜ਼ਮੀਨੀ ਪਦਰਤੇ ਉਥੇ ਕੰਮ ਕਰਕੇ ਇਹ ਜਿਹੜੀ ਨਸ਼ੇ ਦੀ ਲਾਨਤ ਹੈ ਇਹਦੇ ਤੋਂ ਸੂਬੇ ਨੂੰ ਨجات ਦਿਵਾ ਦिए ਤਾਂ ਮੈਂ ਅਗੇਨ ਇਹਨਾਂ ਸਾਰਿਆਂ ਨੂੰ ਅ ਮਤਲਬ ਐਸੋਸੀਏਸ਼ਨ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਇੰਨੀ ਵਧੀਆ ਜਿਹੜਾ ਇਹ ਉਪਰਾਲਾ ਇਹਨਾਂ ਨੇ ਅਜੋ ਦੇਖਿਆ ਸੀ ਮੈਂ ਸ਼੍ਰੀ ਦੂਰਗੰਪਾ ਦੇ ਚਾਚਾ ਜੀ ਸਬਾ ਸਰਾ ਸਿੰਘ ਦੀ ਬੇਟੀ ਜਸਮੀਤ ਕੌਰਾਂ ਜੀ ਮੈਨੂੰ ਇਤਿਆਨ ਤੋਂ ਬਹੁਤ ਖੁਸ਼ੀ ਹੈ ਕਿ ਇੱਕ ਪ੍ਰੈਸ ਔਰ ਇੱਕ ਪੁਲਿਸ ਪ੍ਰਸ਼ਾਸਨ ਜਿਹੜੇ ਮਿਲ ਕੇ ਅਦ ਨਸ਼ਿਆਂ ਦੇ ਵਿਰੁੱਧ ਮਹਿੰਮ ਚਲਾਈ ਹੈ ਔਰ ਉਹਨਾਂ ਨੇ ਬਹੁਤ ਅੱਛਾ ਕਿਹਾ ਕਿ ਅਸੀਂ ਲੋਕ ਨਸ਼ਿਆਂ ਨੂੰ ਹਟਾਵਾਂਗੇ ਪਹਿਲੇ ਤਾਂ ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਕਈ ਮਾਮਾ ਦੇ ਪੁੱਤਰ ਕਈ ਪੈੜਾ ਦੇ ਭਰਾ ਤੇ ਕਈ ਔਰਤਾਂ ਦੇ ਆਰਮੀ ਬਚਾਏ ਨੇ ਕਿਉਂਕਿ ਪਹਿਲੇ ਸਭ ਨੂੰ ਪਤਾ ਹੋਣਾ ਚਾਹੀਦਾ ਕਿ ਨਸ਼ਾ ਆਂਦਾ ਕਿੱਥੋਂ ਸੀ ਨਸ਼ਾ ਸਰੰਦਾ ਔਰ ਬਾਦਰਾਂ ਤੋਂ ਆਂਦਾ ਸੀ ਮੈਨੂੰ ਮੈਂ ਪਹਿਲੇ ਵੀ ਅੰਮ੍ਰਸਰੀ ਹੋ ਕੇ ਅਸੀ ਕਿ ਮੈਨੂੰ ਦੇਖੋ ਨਸ਼ਾ ਕੁਝ ਬੱਚਿਆਂ ਨੇ ਮੈਨੂੰ ਦੱਸਿਆ ਕਿ ਮੈਂ ਕਿ ਬੱਚੇ ਤੁਸੀਂ ਨਸ਼ਾ ਕਿਉਂ ਕਰਦੇ ਹੋ ਉਹ ਕਹਿੰਦੇ ਆ ਕਿ ਦੀਦੀ ਸਾਡੇ ਹੱਥੀਂ ਚ ਡਿਗਰੀਆਂ ਹੁੰਦੀਆਂ ਨੇ ਔਰ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ ਤੇ ਸਾਨੂੰ ਮਾਪਿਓ ਭੈਣ ਭਰਾ ਤਾਂ ਨਹੀਂ ਮਰਦੇ ਨੇ ਕਿ ਐਨਾ ਅਸੀਂ ਤੈਨੂੰ ਪੜਾਇਆ ਲਿਖਾਇਆ ਮਗਰ ਤੁੰਨੀ ਕੰਮੇਦਾਰ ਨਿਕਮਰਿਆ ਕਿ ਤੇਰੇ ਕੋਲ ਕੋਈ ਕੰਮ ਨਹੀਂ ਹੈ ਡਿਗਰੀਆਂ ਨਾਲ ਸੀ ਕੀ ਕਰਨਾ ਇਸ ਡਿਗਰੀਆਂ ਦੇ ਕਾਰਨ ਬੱਚੇ ਕਈ ਤਾਂ ਮੈਨੇ ਨਾ ਖਾਂਦੇ ਮਾਰੇ ਉਹਨਾਂ ਨੇ ਕੀ ਕਰਨਾ ਨਸ਼ਿਆਂ ਦੇ ਵਿੱਚ ਪਹਿਲੇ ਕਿਸੇ ਦੋਸਤਾਂ ਯਾਰਾਂ ਨੇ ਫ੍ਰੀ ਨਸ਼ਾ ਵਰਨਾ ਔਰ ਉਸ ਤੋਂ ਬਾਅਦ ਉਹ ਆਦੀ ਬਣ ਜਾਂਦੇ ਸੀ ਮੈਨੂੰ ਬਹੁਤ ਦੁੱਖ ਹੋਇਆ ਸੀ ਉਸ ਟਾਈਮ ਤੇ ਜਦੋਂ ਮੈਂ ਇਹ ਗੱਲ ਸੁਣੀ ਸੀ ਬੱਚਿਆਂ ਦੇ ਮੂੰਹ ਔਰ ਕਈ ਸਾਡੇ ਪੰਜਾਬ ਦੇ ਵਿੱਚ ਬੱਚੇ ਜਿਹੜੇ ਸਾਡੇ ਦੇਸ਼ ਦੇ ਫੋਰਨ ਚਲੇ ਜਾਂਦੇ ਫੋਰਨ ਕੰਟਰੀ ਜਾ ਕੇ ਕਿਉਂਕਿ ਉਹਨਾਂ ਨੂੰ ਇੱਥੇ ਕੰਮ ਕਰਨ ਨਹੀਂ ਮਿਲਦਾ ਸੀ ਉਹ ਭਗਵੰਤ ਮਾਨ ਜੀ ਨੇ ਕਾਫੀ ਨੌਕਰੀਆਂ ਨਿਕਾਲੀਆਂ ਨੇ ਔਰ ਮੈਂ ਸੀਐਮ ਭਗਵੰਤ ਮਾਨ ਦਾ ਧੰਨਵਾਦ ਕਰਦੀ ਆ ਔਰ ਮੈਂ ਖੜਕੜ ਕੇ ਲੈ ਕੇ ਆ ਸੀ ਜੇ ਤੁਸੀਂ ਭਗਤ ਸਿੰਘ ਜੀ ਦੇ ਦਸਨ ਖਾਦੀਏ ਤੇ ਭਗਤ ਸਿੰਘ ਜੀ ਦੇ ਵਿਚਾਰਾਂ ਤੇ ਵੀ ਚੱਲਣਾ ਕਿਉਂਕਿ ਸਾਡੇ ਵੀਰ ਨੇ ਤੇ ਇੱਕ ਕੁਰਬਾਨੀ ਕੀਤੀ ਹੈ ਦੇਸ਼ ਵਿੱਚ ਸਾਡੇ ਵੱਡਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਕਰਨਾ ਕਿ ਜਿਹੜਾ ਤੁਹਾਨੂੰ ਜ਼ਿੰਦਗੀ 'ਚ ਹਾਰੇ ਕੋਈ ਬੱਚਾ ਹਾਰੇ ਕੋਈ ਮੇਰਾ ਵੀਰ ਹਾਰੇ ਕੋਈ ਮੇਰੀ ਤਨ ਹਰ ਇੱਕ ਮੇਰੀ ਮਾਂ ਹਰ ਇੱਕ ਮੇਰੇ ਦੇਸ਼ ਦੇ ਜਿੰਨੇ ਵੀ ਦੇਸ਼ ਵਾਸੀ ਨੇ ਉਹ ਤੁਹਾਡਾ ਹਰ ਦਿਨੋਂ ਧੰਨਵਾਦ ਕਰਨ ਅੱਜ ਮੈਂ ਖੁਸ਼ ਹਾਂ ਕਿ ਸਾਡਾ ਦੇਖੋ ਦੇਸ਼ ਰੰਗੀਲਾ ਬਣ ਰਿਹਾ ਹੈ ਕਿੱਥੇ ਤੇ ਕਾਲਾ ਪੰਜਾਬ ਕਹਿੰਦੇ ਸੀ ਕਿ ਅੱਜ ਹਰੀਆਲੀ ਵਿਚਾਰਿਆ ਪੰਜਾਬ ਸਾਡਾ ਔਰ ਸਾਨੂੰ ਖੁਸ਼ੀ ਮਿਲ ਰਹੀ ਹੈ ਇਹਦਾ ਕਹਿੰਦੇ ਇਨਕਲਾਬ ਜਿੰਦਾਬਾਦ ਜੈ ਹਿੰਦ ਮੈਂ ਬਹੁਤ ਬਹੁਤ ਧੰਨਵਾਦ ਅਰਬ ਪੇਸ ਐਸੋਸੀਏਸ਼ਨ ਦਾ ਇਹਨਾਂ ਦੇ ਚੇਅਰਪਰਸਨ ਦਾ ਇਹਨਾਂ ਦੇ ਪ੍ਰੈਜ਼ੀਡੈਂਟ ਦਾ ਅੰਮ੍ਰਿਤ ਰਿਪਰੈਜ਼ੈਂਟ ਸਰਦਾਰ ਅਮਨ ਸੇਸਿੰਗ ਸ਼ਰੀ ਐਲ ਸੀ ਡੀ ਐਮ ਐਲ اے ਬਟਾਲਾ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਬਹੁਤ ਹੀ ਮਿਹਨਤ ਕਰ ਰਹੇ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਜਿੰਦਾ ਉਹਨਾਂ ਤੇ ਜ਼ਿੰਮੇਵਾਰੀ ਵੀ ਪੰਜਾਬ ਦੀ ਪਈ ਹੈ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਉਹ ਵੀ ਬਹੁਤ ਹੀ ਜ਼ਿਆਦਾ ਮਿਹਨਤ ਕਰ ਰਹੇ ਨੇ ਐਚ ਐੀਏ ਪੁਰਾਣੀ ਸਰਕਾਰਾਂ ਤੋਂ ਜਿਹੜਾ ਵਾ ਚੱਲਦਾ ਆਇਆ ਵਾ ਤੇ ਦੂਸਰੀ ਸਰਕਾਰਾਂ ਨੂੰ ਜਿਹੜਾ ਓਪਰਚੁਨਿਟੀ ਮਿਲੀ ਇਹਨੂੰ ਹਟਾਉਣ ਦੀ ਉਹਨਾਂ ਨੇ ਹਟਾਉਣ ਦੇ ਬਾਵਜੂਦ ਜਿਹੜਾ ਉਹਨਾਂ ਨੂੰ ਪਾਣੀ ਪਾਇਆ ਔਰ ਉਹਨੇ ਹੋਰ ਵਧਾਇਆ ਇਸ ਲਈ ਸਾਡੀ ਬਹੁਤ ਮਿਹਨਤ ਲੱਗ ਰਹੀ ਹੈ ਔਰ ਇਸ ਚੀਜ਼ ਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਜਿਹੜਾ ਵਾ ਆਪਣੇ ਬਿਹਫ ਤੇ ਤੇ ਸਰਦਾਰ ਅਮਨ ਸਿੰਘ ਸ਼ਰੀ ਅਲਸੀ ਜੀ ਦੇ ਬਿਹਫ ਤੇ ਤੇ ਆਪਣੇ ਪਿੰਡ ਵਾਸੀ ਆਪਣੇ ਸ਼ਹਿਰ ਵਾਸੀਆਂ ਦੇ ਬਿਹਫ ਤੇ इवन ਤੋਂ ਆਪਣੀ ਆਮਾਨੇ ਪਾਰਟੀ ਸਮੂਚੀ ਟੀਮ ਦੇ ਬਿਹਫ ਤੇ ਸੀਨੀਅਰ ਸੁਪਰਡੈਂਟ ਆਫ ਪੁਲਿਸ ਸ਼੍ਰੀ ਮਿਸਟਰ ਸੁਹੇਲ ਜੀ ਨੂੰ ਬਹੁਤ ਬਹੁਤ ਮੈਂ ਇਹ ਚੀਜ਼ ਦਾ ਕੇਸ ਕਰਦਾ ਐਪਰੀਸ਼ੀਏਟ ਅਰਦਾਮ ਆਪਣੀ ਸਾਰੀ ਟੀਮ ਵੱਲੋਂ ਇਹਨਾਂ ਨੇ ਵੀ ਦਿਨ ਰਾਤ ਇਸ ਚੀਜ਼ ਦੇ ਉੱਤੇ ਮਿਹਨਤ ਕਰ ਰਹੇ ਨੇ ਯੋਧ ਨਸ਼ੀ ਅਬਰਦਰੀ ਮਹੀਨ ਚੱਲੀ ਐ ਉਹਨੂੰ ਪੂਰਾ ਜਿਹੜਾ ਵਾ ਸਾਥ ਦੇ ਦੇ ਸਰਕਾਰ ਦਾ ਔਰ ਪਹਿਲੇ ਨਾਲ ਨਾਲ ਡੀਐਸਪੀ ਐਸਪੀਡੀ ਬਰਦਾਸ਼ਪੁਰ ਤੋਂ ਆਏ ਨੇ ਡੀਐਸਪੀ ਡੀਐਸਪੀ ਸਾਹਿਬ ਵੀ ਆਏ ਨੇ ਐਂਡ ਪ੍ਰੈਸ ਦਾ ਐਸੋਸੀਏਸ਼ਨ ਦਾ ਇਸ ਸੀ ਇਸ ਦੇ ਵਿੱਚ ਬਹੁਤ ਹੀ ਵੱਡਾ ਇੰਪੋਰਟ ਰੋਲ ਰੰਦਾ ਹੈ ਜਦ ਵੀ ਜਿਹੜੀ ਚੀਜ਼ ਆ ਜੋ ਇੱਕ ਸਚਾਈ ਨਿਊਜ਼ ਹੈ ਉਹ ਤੁਸੀਂ ਲੋਕਾਂ ਦੇ ਅੱਗੇ ਲੈ ਕੇ ਜਾਂਦੇ ਹੋ ਔਰ ਜਦੋਂ ਐਸਐਸਪੀ ਸਾਹਿਬ ਨੇ ਪਹਿਲਾਂ ਇੱਥੇ ਦੱਸਿਆ ਕਿ ਇੱਕ ਜਦੋਂ ਤੁਸੀਂ ਮਹੀਨ ਚਲਾਈ ਹੈ ਐਸ ਐਸੋਸੀਏਸ਼ਨ ਦੇ ਗੱਲ ਕਰ ਰਹੇ ਹਾਂ ਜਿੱਦਾਂ ਹੁਣ ਤੁਸੀਂ ਸਾਨੂੰ ਇੱਕ ਵੀ ਬਲਾਕ ਹੀ ਅਪਰੀਸ਼ੀਏਟ ਅ ਰੋ ਚੀਜ਼ ਦਾ ਮੈਚ ਉਹਨਾਂ ਹਰ ਐਸੋਸੀਏਸ਼ਨ ਹਰ ਦਿਨੇ ਦੀ ਐਨ ਜੀਓਜ਼ ਬਣਨੇ ਉਹ ਇਸ ਚੀਜ਼ ਵਾਲੇ ਪਾਸੇ ਵੀ ਜਾਣ ਕਿਉਂਕਿ ਨਸ਼ੇ ਦੇ ਵਿੱਚ ਜਿਹੜਾ ਬੰਦਾ ਵਾ ਉਹਨੂੰ ਅਸੀਂ ਗਲਤ ਨਾ ਪਾਈਏ ਉਹਨੂੰ ਸੁਧਾਰੀਏ ਉਹਦੇ ਨਾਲ ਨਾਲ ਹਰ ਐਸੋਸੀਏਸ਼ਨ ਆਪਣੀ ਜ਼ਿੰਮੇਵਾਰੀ ਸਮਝੇ ਆਪਣੇ ਏਰੀਆ ਦੇ ਆਪਣੇ ਪਿੰਡ ਆਪਣੇ ਵਾਰਡ ਦੇ ਵਿੱਚੋਂ ਜ਼ਿੰਮੇਵਾਰੀ ਲੈਣ ਕਿਉਂਕਿ ਪੁਲਿਸ ਮੀਡੀਆ ਸਾਰਾ ਸਾਥ ਦੇ ਰਿਹਾ ਉਹਨਾਂ ਦਾ ਇਹ ਸੋਹਣਾ ਸਾਥ ਹੈ ਜੀ ਇਹ ਬਾਲਵੀਆ ਪੰਜ ਕਿਸੇ ਦੇ ਘਾ ਰਿਆ ਕੱਲ ਨੂੰ ਸਾਡੇ ਅਰਦੋ ਆ ਜੇ ਸਾਨੂੰ ਇਹ ਪਤਾ ਨਹੀਂ ਇਸ ਲਈ ਇਹਦੇ ਪ੍ਰਤੀ ਕੋਈ ਸਪਾਰਸ਼ ਨਹੀਂ ਦੀ ਉਹ ਪਾਇ ਮੇਰਾ ਗਵਾਂਡੀ ਕਿਉਂ ਨਹੀਂ ਹੈ ਮੈਂ ਉਹਦੇ ਉਹਦਾ ਸਾਥਰੀ ਇਸ ਚੀਜ਼ ਤੇ ਨਹੀਂ ਦਊਂਗਾ ਮੈਂ ਗੁਰਵਿੰਦਰ ਸਿੰਘ ਗੋਰਾ ਸਸੋ 50 ਪਤਾ ਪ੍ਰੈਸ ਐਸੋਸੀਏਸ਼ਨ ਰਜਿਸਟਰ ਪੰਜਾਬ ਸੋ ਮੈਂ ਖਾਸ ਕਰਕੇ ਪਟਿਆਲਾ ਦੇ ਪੱਤਰਕਾਰ ਪਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਪੱਤਰਕਾਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਦੇ ਇਹ ਪ੍ਰਸ਼ਾਸਨ ਤੇ ਪ੍ਰੈਸ ਮਿਲਣੀ ਵਿੱਚ ਪੂਰਨ ਸਹਿਯੋਗ ਦਿੱਤਾ اور میں প্রশাসন ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਸਾਡੇ ਐਸੋਸੀਏਸ਼ਨ ਵੱਲੋਂ ਹਰੇਕ ਜ਼ਿਲ੍ਹੇ ਔਰ ਬਲਾਕ ਵਿੱਚ ਜਿੰਨੀ ਵੀ ਸਾਡੀ ਹੋ ਸਕੀ ਅਸੀਂ ਆਪਦੀ ਐਸੋਸੀਏਸ਼ਨ ਦੇ ਮੈਂਬਰਾਂ ਰਾਹੀਂ ਉਹਦੇ ਤਰ੍ਹਾਂ ਲਈ ਜਿਹੜਾ ਸਮਾਜਿਕ ਕ੍ਰਿਤਿਆ ਦੇ ਵਿਰੁੱਧ ਪੂਨ ਸੰਯੋਗ ਦਿਆਂ। ਬਿਲਕੁਲ ਜੀ ਇੱਕ ਇੱਕ ਅੱਲਾ ਪ੍ਰਸ਼ਾਸਨ ਵਿੱਚ ਜੇ ਆਪ ਕਰੀਏ ਤਾਂ ਕੁਝ ਨਹੀਂ ਕਰ ਸਕਦਾ ਔਰ ਕੱਲੇ ਇਹ ਪ੍ਰੈਸ ਵੀ ਕੀ ਇਹ ਤਾਂ ਕੁਝ ਨਹੀਂ ਕਰ ਸਕਦੀ। ਆਪਾਂ ਨੂੰ ਪਤਾ ਕਿ ਪ੍ਰੈਸ ਔਰ ਜਿਹੜਾ ਉਸਦਾ ਨੌਂ ਮਾਸ ਦਾ ਰਿਸ਼ਤਾ ਇਹ ਕਦੇ ਵੀ ਇੱਕ ਦੂਜੇ ਤੋਂ ਦੂਰ ਨਹੀਂ ਹੋ ਸਕਦੇ। ਉਹ ਜਿੰਨਾ ਵੀ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤੇ ਉਹਦਾ ਜਿਹੜਾ ਉਹ ਬੈਨੀਫਿਟ ਜ਼ਿਆਦਾ ਹੋਏਗਾ। ਕਾਚ ਸੋਸਿਐਸ਼ਨ ਰਜਿਸਟਰਡ ਪੰਜਾਬ ਵੱਲੋਂ ਬਰਦਾਸਪੁਰ ਵੱਲੋਂ ਬਟਾਲੇ ਵੱਲੋਂ ਔਰ ਸਮੂਹ ਬਟਾਲਾ ਦੀ ਜਿੰਨੀ ਵੀ ਸਾਡੇ ਕੋਲ ਪ੍ਰੈਸ ਇੱਥੇ ਪਹੁੰਚੀ ਆ ਉਹਨਾਂ ਦਾ ਮੈਂ ਧੰਨਵਾਦ ਕਰਦਾ ਆ ਔਰ ਖਾਸ ਕਰਕੇ ਸ਼੍ਰੀ ਜਿਆਜਮ ਭਗਤ ਸਿੰਘ ਦੀ ਜੋ ਪਰਿਵਾਰ ਦੇ ਵਿੱਚੋਂ ਸਿਸਟਰ ਪਹੁੰਚੇ ਆ ਪ੍ਰਧਾਨ ਸਾਹਿਬ ਪਹੁੰਚੇ ਆ ਔਰ ਖਾਸ ਕਰਕੇ ਐਸਐਸਪੀ ਸਾਹਿਬ ਔਰ ਕਲਸੀ ਪਰਿਵਾਰ ਦੇ ਵਿੱਚੋਂ ਜਿਹੜੇ ਉਹਨਾਂ ਦੇ ਛੋਟੇ ਬ੍ਰਦਰ ਪਹੁੰਚੇ ਉਹਨਾਂ ਦਾ ਧੰਨਵਾਦ ਕਰਦੇ ਆ ਕੀਮਤੀ ਸਮਾਂ ਕੱਢ ਕੇ ਪਹੁੰਚੇ ਆ ਅੱਜ ਅਸੀਂ ਪਹਿਲ ਕੀਤੀ ਆ ਜਿਦੇ ਵਿੱਚ ਪ੍ਰਸ਼ਾਸਨ ਸਰਕਾਰ ਤੇ ਪ੍ਰੈਸ ਇਹਨਾਂ ਦੀ ਮਿਲਣੀ ਹੋਈ ਆ ਔਰ ਬੜਾ ਵਧੀਆ ਨੇਪੜੇ ਚੜਿਆ ਆ ਜਿਸ ਕਰਕੇ ਨਸ਼ੇ ਦੇ ਉੱਪਰ ਜੇਕਰ ਇਹ ਲੋਕ ਕੰਮ ਕਰ ਰਹੇ ਆ ਤਾਂ ਸਾਡਾ ਵੀ ਫਾਇਦੇਮੰਦ ਸੀ ਕਿ ਇਹਨਾਂ ਦਾ ਸਾਥ ਦਈਏ ਇਹਨਾਂ ਨੂੰ ਪ੍ਰੋਸਾਈਡ ਕਰੀ ਜਿਸ ਕਰਕੇ ਅੱਜ ਅਸੀਂ ਪ੍ਰਸ਼ਾਸਨ ਨੂੰ ਸਨਮਾਨਿਤ ਕੀਤਾ ਆ ਉਹਨਾਂ ਦੇ ਵਧੀਆ ਕਾਰਜਗੁਜ਼ਾਰੀ ਕਰਕੇ ਉਹਨਾਂ ਨੂੰ ਸਨਮਾਨ ਕੀਤਾ ਆ ਆਸ ਕਰਦੇ ਆ ਕਿ ਅੱਗੇ ਸਾਡੇ ਵਾਂਗੂ ਇਦਾਂ ਹੋਰ ਐਸੋਸੀਏਸ਼ਨ ਅੱਗੇ ਆਣਗੀਆਂ ਤਾਂ ਕਿ ਪੁਲਿਸ ਪ੍ਰਸ਼ਾਸਨ ਚੰਗਾ ਕੰਮ ਕਰ ਸਕੇ ਸਰਕਾਰ ਤੇ ਮਹੱਤਵਪੂਰਨ ਕੰਮ ਕਰ ਸਕੇ ਔਰ ਪ੍ਰੈਸ ਤਾਂ ਹਮੇਸ਼ਾ ਹੀ ਪੁਲਿਸ ਦੇ ਪ੍ਰਸ਼ਾਸਨ ਦੇ ਨਾਲ ਚੱਲਦੀ ਆ ਔਰ ਵਧੀਆ ਜਿਹੜਾ ਨਸ਼ੇ ਦੇ ਮੁੱਦੇ ਜਿਹੜੇ ਉਜਾਦਰ ਕਰਦੀ ਹੈ ਤਾਂ ਕਿ ਪ੍ਰਸ਼ਾਸਨ ਉੱਤੇ ਜਿਹੜੀ ਆ ਉਹਨੂੰ ਖਤਮ ਕਰੇ ਅਸੀਂ ਧੰਨਵਾਦੀ ਆ ਪ੍ਰਸ਼ਾਸਨ ਦੇ ਵੀ ਧੰਨਵਾਦੀ ਆ ਖਾਸ ਕਰ ਐਸੋਸੀਏਸ਼ਨ ਦੇ ਸਾਰੇ ਅਹੁਦੇਦਾਰਾਂ ਨੇ ਧੰਨਵਾਦੀ ਆ ਕਿ ਜਿਨ੍ਹਾਂ ਨੇ ਐਡਾ ਵਧੀਆ ਪ੍ਰੋਗਰਾਮ ਕਰਾਇਆ ਧੰਨਵਾਦ